ਉਹਦੀਆਂ ਗੱਲਾਂ ਭਾਜੀ ਸਤਸੰਗ ਤੋਂ ਘੱਟ ਨਹੀਂ ਜੱਸੇ ਦੀਆਂ, ਜੇ ਬੱਚੇ ਸੁਣ ਕੇ ਅਮਲ ਕਰਨ।
ਬਿਲਕੁਲ ਸਹੀ ਗੱਲ।
ਉਹ ਕਹਿੰਦਾ ਵੀ ਜੇ ਕਿਸੇ ਦੇ ਘਰ ਜਾਓ ਤਾਂ ਉਹਦੇ ਕਿਚਨ ਨਾਲ ਉਹਦੇ ਰਸੋਈ ਵੱਲ ਪਿੱਠ ਹੋਣੀ ਚਾਹੀਦੀ। ਜੱਸਾ ਕਹਿੰਦਾ ਤੇ ਪਿੱਠ ਹੋਣੀ ਚਾਹੀਦੀ ਜੇ ਯਾਰ ਦੋਸਤ ਦੇ ਘਰ ਜਾਓ, ਔਰ ਜੋ ਘਰ ਵਿੱਚੋਂ ਤੁਹਾਨੂੰ ਖਾਣ ਨੂੰ ਮਿਲ ਗਿਆ, ਨੂਣ ਮਿਰਚਾਂ ਘੱਟ ਵੱਧ ਜ਼ੁਬਾਨ ਤੇ ਆਣਾ ਨਹੀਂ ਚਾਹੀਦਾ, ਜੋ ਮਿਲ ਗਿਆ ਸੱਤ ਵਚਨ ਬਹੁਤ ਵਧੀਆ।
ਰਸੋਈ ਵੱਲ ਪਿੱਠ ਹੋਣੀ ਚਾਹੀਦੀ। ਸਾਰਾ ਬਹੁਤ ਵਧੀਆ।
ਇਹ ਜੱਸੇ ਪੱਟੀ ਦੇ ਲਫ਼ਜ਼ ਆ, ਸੇਮ ਪ੍ਰਿਤਪਾਲ ਦੇ ਵੀ ਇਹੀ ਆ, ਉਹ ਵੀ ਇਹੀ ਲਫ਼ਜ਼ ਐਦਾਂ ਹੀ। ਕਿਉਂਕਿ ਮੇਰੇ ਨਾਲ ਤਾਂ ਕਈ ਵਾਰੀ ਘਰ ਚ ਆ ਕੇ ਰੋਟੀ ਪਾਣੀ ਖਾਧੀ, ਉਹ ਕਦੀ ਰਸੋਈਆਂ ਨੂੰ ਮੂੰਹ ਨਹੀਂ ਕਰਦਾ, ਪਿੱਠ ਪਿੱਠ ਕਰਕੇ ਪੁੰਜੇ ਬਹਿ ਕੇ ਖਾਂਦਾ ਪ੍ਰਿਤਪਾਲ। ਮੈਂ ਉਹਨੂੰ ਕਹਿੰਦਾ ਕੀ ਖਾਣਾ, ਮੀਟ ਬਣਾ ਲਵਾਂ, ਫਲਾਨਾ ਬਣਾ ਲਓ, ਕਹਿੰਦਾ ਨਹੀਂ ਦਾਲ ਹੀ ਬਣਾ ਦੇ ਉਸਤਾਦ, ਦਾਲ ਖਾ ਲੈਣੀ। ਮਤਲਬ ਯਾਰ ਨਰਮਤਾ ਇੰਨੀ ਆ। ਹਾਂ, ਦੰਗਲ ਵਿੱਚ ਤਾਂ ਉਹ ਫਿਰ ਉਹਦਾ ਚੰਡਾਲ ਰੂਪ ਸਾਬਤ ਹੋ ਜਾਂਦਾ ਉਹ।
ਚੰਡਾਲ ਰੂਪ। ਇਹ ਜਿੰਨੇ ਵੀ ਮੈਂ ਦੇਖੇ ਆ ਵੀ ਜਿੰਨੇ ਵੀ ਘੁਲਦੇ ਨੇ, ਇਹ ਬੜੇ ਸ਼ਾਂਤ ਸੁਭਾਅ ਦੇ ਲੱਗਦੇ ਨੇ। ਜਦੋਂ ਇਹਨਾਂ ਨੂੰ ਵੈਸੇ ਮਿਲੋ ਬੜੇ ਸ਼ਾਂਤ ਸੁਭਾਅ ਦੇ ਲੱਗਦੇ ਆ, ਤੇ ਜਦੋਂ ਇਹ ਇਹ ਜਾਂਦੇ ਨੇ ਉਦੋਂ, ਜਦੋਂ ਇਹ ਗੇਮ ਖੇਡਦੇ ਨੇ ਉਦੋਂ ਇਹ ਕੁਝ ਹੋਰ ਹੀ ਬਣ ਜਾਂਦੇ ਨੇ।
ਭਾਜੀ ਜਿਹੜੀ ਰੋਜ਼ ਮਿਹਨਤ ਕਰਨੀ ਨਾ, ਉਹਦਾ ਤਪੇ ਅੱਡਾ ਹੁੰਦਾ, ਉਹਦਾ ਜਿਹੜਾ ਸੇਕ ਆ ਨਾ, ਫਿਰ ਅਖਾੜੇ 'ਚ ਦੰਗਲ 'ਚ ਹੀ ਕੱਢਦੇ ਆ।
ਹੂੰ। ਹੂੰ।
ਨਾਰਮਲ ਬੰਦਾ ਝੱਲ ਨਹੀਂ ਸਕਦਾ, ਨਾਰਮਲ ਬੰਦਾ ਭਲਵਾਨ ਦੀ ਧੌਣ ਨਹੀਂ ਝੱਲ ਸਕਦਾ, ਧੌਣ ਦੇ ਮਲਕੇ ਹਿਲ ਜਾਓਗੇ, ਭਲਵਾਨ ਹੀ ਝੱਲ ਸਕਦਾ।
ਹੂੰ, ਬਿਲਕੁਲ ਸਹੀ ਗੱਲ। ਹੂੰ। ਸਿਕੰਦਰ ਸ਼ੇਖ ਵੀ।
ਬਹੁਤ ਵਧੀਆ ਭਾਜੀ,
ਹੂੰ।
ਬਹੁਤ ਵਧੀਆ, ਵਧੀਆ ਭਲਵਾਨ ਹੈ, ਵਧੀਆ। ਇੱਕ ਸਾਡੇ ਭਲਵਾਨ ਹੈ ਹਰਿਆਣੇ ਦੀ ਆ, ਯੂਪੀ ਦੀ ਆ, ਦਿਵਿਆ ਕਾਕਰਨ, ਅਰਜਨਾ ਅਵਾਰਡ, ਨਾਇਬ ਤਹਿਸੀਲਦਾਰ ਲੱਗੀ ਹੋਈ ਆ।
ਹੂੰ। ਹਾਂਜੀ ਹਾਂਜੀ ਹਾਂਜੀ।
ਉਹਦਾ ਭਰਾ ਦੀਪਕ ਕਾਕਰਨ, ਬਹੁਤ ਅੱਛੀ ਫੈਮਿਲੀ ਆ, ਬਹੁਤ ਸਟਰਗਲ ਕੀਤਾ ਉਹਨਾਂ ਨੇ, ਬਹੁਤ ਜ਼ਿਆਦਾ।
ਹੂੰ।
ਔਰ ਭਾਜੀ ਅਰਜਨਾ ਅਵਾਰਡ ਕਿਹਨੂੰ ਮਿਲਦਾ? ਜਿਹੜਾ ਬੱਚਾ ਲੱਖਾਂ ਚੋਂ ਇੱਕ ਹੁੰਦਾ, ਉਹ ਅਰਜਨਾ ਅਵਾਰਡ ਹੀ ਹੈ ਭਾਜੀ।
ਲੱਖਾਂ ਚੈੱਕ ਕਰਨਾ।
ਉਹ ਉਹਨਾਂ ਨਾਲ ਫੈਮਿਲੀ ਰਿਲੇਸ਼ਨ ਆ, ਉਹ ਵੱਡੀ ਭੈਣ ਰੱਖ ਲਓ ਚਾਹੇ ਮੇਰੀ ਛੋਟੀ ਰੱਖ ਲਓ, ਉਹਦਾ ਭਰਾ ਛੋਟਾ ਭਰਾ ਜਾਂ ਵੱਡਾ, ਉਹ ਬਹੁਤ ਸਤਿਕਾਰ ਕਰਦੇ ਆ।
ਹੂੰ। ਹੂੰ।
ਇੱਥੇ ਲੁਧਿਆਣੇ ਤੁਹਾਡੇ ਸ਼ਹਿਰ ਦਾ ਗੋਪੀ ਲੀਲਾ, ਮੇਜਰ ਲੀਲਾ,
ਹੂੰ। ਹੂੰ।
ਉਹ ਜਿੰਨੇ ਭਲਵਾਨ ਆ ਸਾਰਿਆਂ ਨਾਲ ਜਿਹਦਾ ਮਰਜ਼ੀ ਨਾਲ ਲੈ ਲਓ, ਸਾਰਿਆਂ ਨਾਲ ਪਿਆਰ ਹੈ। ਲੋਕਾਂ ਤੋਂ ਚਾਹੇ ਲੱਖਾਂ ਮੰਗਣਾ, ਤੁਹਾਡੇ ਭਰਾ ਤੋਂ ਨਹੀਂ ਮੰਗਦੇ, ਉਹ ਜੋ ਦੇ ਦੇਵਾਂ ਕਹਿੰਦੇ ਯਾਰ ਠੀਕ ਆ,
ਪੈਸੇ ਨਹੀਂ ਮੰਗਦੇ ਸਾਡੇ ਤੋਂ।
ਨਹੀਂ ਮੰਗਦੇ ਭਾਜੀ, ਜੋ ਦੇ ਦੇਵਾਂ ਖੁਸ਼ ਆ ਕਹਿੰਦੇ।
ਵਾਹ।
ਇੱਦਾਂ ਹੀ ਕਲਾਕਾਰ ਹੈ
ਕਲਾਕਾਰ ਨਾਲ ਵੀ ਯਾਰੀਆਂ। ਮੈਂ ਪਿੱਛੇ ਇੱਕ ਵੀਡੀਓ ਦੇਖ ਮੈਂ ਵੀਡੀਓ ਦੇਖਦਾ ਪਿਆ ਸੀ, ਮਾਸਟਰ ਸਲੀਮ ਜਿਹੜਾ ਤੁਹਾਨੂੰ ਉਹ ਵੀ ਬੜੇ ਮਤਲਬ ਸਤਿਕਾਰ ਨਾਲ ਮਿਲ ਰਿਹਾ, ਵੀ ਖੁਸ਼ ਹੋ ਕੇ ਮਿਲ ਰਿਹਾ, ਪਤਾ ਲੱਗਦਾ ਵੀ ਹਾਂ ਵੀ ਇਹ ਅੰਦਰੋਂ ਅੰਦਰੋਂ ਕੋਈ ਗੱਲ ਹੈ, ਅੰਦਰੋਂ ਕੋਈ ਪਿਆਰ ਹੈ।
ਸਾ- ਸਾਰਿਆਂ ਨਾਲ ਭਰਾ ਮੇਰਾ ਸਤਿਕਾਰ ਨਾਲ। ਜੋਤੀ ਨੂਰਾ ਮੇਰੀ ਭੈਣ ਬਣੀ, ਉਹ ਚੌਦਾਂ ਸਾਲ ਹੋ ਗਏ। ਉਸਮਾਨ ਅਲੀ ਉਹਦਾ ਘਰ ਵਾਲਾ, ਉਹ ਵੀ ਛੋਟੇ ਭਰਾਵਾਂ ਵਾਂਗੂ ਬਹੁਤ ਪਿਆਰ ਸਤਿਕਾਰ ਮਿਲਦਾ ਨਾਲ।
ਹੂੰ।
ਰਿਆਜ਼ ਖਾਨ ਜੰਮੂ ਤੋਂ, ਯਾਸਰ ਖਾਨ, ਪੰਮਾ ਡੂਮੇਵਾਲ,
ਹੂੰ ਕਮਾਲ।
ਕਾਸ਼ੀਨਾਥ, ਹੋਰ ਜਿੰਨੇ ਹੀ ਸਿੰਗਰ ਆ ਭਾਜੀ, ਬਹੁਤ ਕਈਆਂ ਦੇ ਨਾਂ ਹੁਣ ਜ਼ੁਬਾਨ ਤੇ, ਪਰਵੇਜ਼ ਆਲਮ ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਤੇ, ਬਹੁਤ ਪਿਆਰ ਆ ਉਹਨੂੰ।
ਹੂੰ। ਹੂੰ।
ਸਰਦਾਰ ਅਲੀ, ਸਭ ਨਾਲ ਭਾਜੀ ਬਹੁਤ ਗੂੜ੍ਹੀ, ਜੀ ਖਾਨ ਨਾਲ ਬਹੁਤ ਪਿਆਰ ਹੈ ਭਾਜੀ। ਮਹਿੰਦੀ ਤੱਖਰ ਜਿਹੜੀ ਪੰਜਾਬੀ ਐਕਟਰ, ਬਹੁਤ ਪਿਆਰ ਹੈ, ਵੱਡੀ ਭੈਣ ਹੈ।
ਹੂੰ।
ਮੈਂਡੀ ਟੱਕਰ ਆਈ ਕਦੇ ਉੱਥੇ?
ਹਾਂ ਭਾਜੀ ਬਿਲਕੁਲ ਆਈ, ਮੈਂਡੀ ਤੱਕਰ ਆਈ ਹੈ, ਕਈ ਵਾਰੀ ਆਈ ਹੈ।
ਹੂੰ।
ਫਿਲਮ ਦੀ ਓਪਨਿੰਗ ਲਈ ਮੈਨੂੰ ਸੱਦ ਲਿਆ ਉਹਨੇ।
ਹੂੰ।
ਮੈਂ ਐਸੇ ਲਵਾਜ 'ਚ ਰਹਿੰਦਾ ਭਾਜੀ।
<laughs>
ਮਾਲ 'ਚ ਲੁਧਿਆਣੇ ਜਿਹੜਾ ਲਾਂਟੇ ਮੋਲ ਆ, ਬੜਾ ਇਕੱਠ, ਬੜਾ ਮੀਡੀਆ ਇਕੱਠਾ ਹੋਇਆ। ਮੈਂ ਹਾਂ ਉਹ ਮੈਂ ਉੱਥੇ ਸਾਈਡ 'ਤੇ ਖੜ੍ਹ ਗਿਆ, ਸਾਰੇ ਮੀਡੀਆ ਮੇਰੇ ਵੱਲ ਦੇਖੇ, ਹੋਰ ਲੋਕ ਦੇਖਣ ਵੀ ਬਾਬਾ ਕਿੱਥੇ ਆ ਗਿਆ, ਕਿਆ ਮੰਗਣ।
ਚੰਡੀਗੜ੍ਹ ਆਈਲੈਂਡ ਨੂੰ। ਬਾਬਾ ਕਿੱਥੇ ਆ ਗਿਆ?
ਪੁੱਛਿਆ ਨਹੀਂ ਕਿਸੇ ਨੇ।
ਹੂੰ।
ਤੇ ਇੱਕ ਛੋਟੀ ਜਿਹੀ ਬੱਚੀ ਆਈ, ਕਹਿੰਦੀ ਵੀਰੇ ਤੁਸੀਂ ਅੰਦਰ ਬਹਿ ਜਾਓ, ਸ਼ੇਖਰ ਵੀਰੇ ਨੇ ਕਿਹਾ ਵੀ ਬਾਬਾ ਜੀ ਨੂੰ ਉੱਧਰ ਬਿਠਾ ਲਓ। ਸ਼ੇਖਰ ਵੀਰਾ ਮੈਂਡੀ ਦਾ ਘਰ ਵਾਲਾ।
ਓਕੇ।
ਤੇ ਜਦੋਂ ਭਾਜੀ ਸਾਰੇ ਮੈਂਡੀ ਦੀ ਵੇਟ ਕਰਦੇ ਸੀ, ਮੈਂਡੀ ਆਈ, ਮੈਂਡੀ ਵਾਲਾ ਕੈਮਰੇ ਫੋਕਸ ਸੀਗੇ, ਉਹਨੇ ਸਾਰਿਆਂ ਨੂੰ ਕੁਇਕਲੀ ਮਿਲ ਕੇ ਹੈਲੋ ਹੈਲੋ ਕਰਨ ਤੋਂ ਬਾਅਦ ਸਿੱਧਾ ਹੀ ਮੇਰੇ ਕੋਲ ਆ ਗਈ।
ਹੂੰ।
ਕਹਿੰਦੀ ਵੀਰੇ ਮੈਨੂੰ ਬਹੁਤ ਖੁਸ਼ੀ ਆ, ਉਹਨੇ ਮੈਨੂੰ ਜੱਫੀ ਪਾ ਲਈ। ਮੈਂ ਕਿਹਾ ਧੰਨਵਾਦ। ਔਰ ਫਿਰ ਸਾਰਿਆਂ ਦਾ ਧਿਆਨ ਮੇਰੇ ਵੱਲ ਆ ਗਿਆ ਵੀ ਇਹ ਵੀ ਬੰਦਾ ਹੈਗਾ ਕੋਈ। ਫਿਰ ਮੇਲੇ 'ਤੇ ਇੱਥੇ ਭੁੰਜੇ ਬੈਠੀ ਰਹੀ ਮੈਟ 'ਤੇ, ਕੋਈ ਉਹਨੇ ਕੁਰਸੀ ਨਹੀਂ ਮੰਗੀ, ਕੋਈ ਸੋਫਾ ਨਹੀਂ ਮੰਗਿਆ, ਤਿੰਨ ਚਾਰ ਘੰਟੇ ਬੈਠੀ ਰਹੀ। ਕੋਈ ਕੋਈ ਮਤਲਬ ਐਟੀਟਿਊਡ ਨਹੀਂ, ਹਰ ਬੱਚਿਆਂ ਨੇ ਫੋਟੋ ਕਰਾਈ, ਹਰ ਸੰਗਤ ਦੇ ਸੇਵਾਦਾਰ ਨੇ, ਕੋਈ ਲੈਣਾ ਦੇਣਾ ਨਹੀਂ ਭਾਜੀ। ਨਾਰਮਲੀ ਭੁੰਜੇ ਬੈਠ ਕੇ ਉਹਨੇ ਕੜ੍ਹੀ ਚੌਲ ਖਾਧੇ, ਲੰਗਰ ਖਾਧੀ, ਕਹਿੰਦੀ ਵੀਰੇ ਕੜ੍ਹੀ ਬਹੁਤ ਸਵਾਦ ਹੈ।
ਸੰਗਤ ਦੇ ਵਿੱਚ ਬਹਿ ਕੇ।
ਹਾਂ ਬਿਲਕੁਲ ਭਾਜੀ, ਸੰਗਤ 'ਚ ਬੈਠ। ਚੰਗੇ ਲੋਕਾਂ ਨਾਲ ਪਰਮਾਤਮਾ ਚੰਗੇ ਹੀ ਲੋਕ ਮਿਲਾਉਂਦਾ।
ਹੂੰ।
ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ।
ਨੀਅਤ ਸਾਫ਼ ਹੋਣੀ। ਇੱਕ ਜ਼ਰੂਰ ਆਪਾਂ ਕੁਸ਼ਤੀ ਦੀ ਗੱਲ ਕਰ ਰਹੇ ਸੀ, ਕੀ ਤੁਹਾਨੂੰ ਲੱਗਦਾ ਕੁਸ਼ਤੀ ਦੇ ਵਿੱਚ ਦਲਾਲੀ ਵੀ ਵੜ ਚੁੱਕੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅੰਤਾਂ ਦੀ। ਮੇਰੀ ਕਮੇਟੀਆਂ ਵਾਲਿਆਂ ਨੂੰ ਮਿਹਨਤ ਆ, ਸਿੱਧਾ ਭਲਵਾਨ ਦੇ ਘਰ ਪੁੱਜੋ, ਕਾਏ ਚਾਹੇ ਕੋਈ ਛੋਟਾ ਆ ਚਾਹੇ ਬੜਾ, ਉਹਦੇ ਘਰ ਪੁੱਜੋ, ਭਲਵਾਨ ਨਾਲ ਖੁਦ ਡੀਲ ਕਰੋ, ਵਿੱਚ ਵਿਚੋਲਾ ਨਾ ਪਾਓ।
ਹੂੰ।
ਭਾਜੀ ਲੱਖ ਰੁਪਏ 'ਚ ਵਿਚੋਲਾ ਕਰਾ ਦਿੰਦਾ ਕੋਈ ਵੀ ਆ, ਬਹੁਤ ਹੈ ਇੱਦਾਂ ਦੇ।
ਹੂੰ।
ਤੇ ਉਹ ਭਲਵਾਨ ਨੂੰ ਤਾਂ ਸੱਤਰ ਅੱਸੀ ਹਜ਼ਾਰ ਮਿਲਦਾ, ਪੱਚੀ ਹਜ਼ਾਰ ਤਾਂ ਰਸਤੇ 'ਚ ਗੁੱਲ ਹੋ ਜਾਂਦਾ।
ਰਸਤੇ 'ਚ ਗੋਲ ਹੋ ਗਏ।
ਹਾਂ ਬਿਲਕੁਲ। ਹਾਂ ਜਿਨ੍ਹਾਂ ਦੇ ਉਸਤਾਦ ਹੈ ਭਲਵਾਨਾਂ ਦੇ, ਉਹ ਵਾਕਈ ਉਸਤਾਦਾਂ ਨਾ ਕਰੋ।
ਹੂੰ।
ਜਿੱਦਾਂ ਪ੍ਰਿਤਪਾਲ ਦਾ ਉਸਤਾਦ ਵੀ ਹੈਗਾ, ਜੱਸੇ ਪੱਟੀ ਦਾ ਵੀ ਹੈਗਾ, ਸਿਕੰਦਰ ਸ਼ੇਖ ਦਾ, ਹੁਣ ਤਾਂ ਸਿਕੰਦਰ ਆਪ ਡੀਲ ਕਰਨ ਲੱਗ ਪਿਆ।
ਬਿਲਕੁਲ। ਹੂੰ। ਹੂੰ।
ਇੱਦਾਂ ਕਈ ਭਲਵਾਨ ਹੈਗੇ ਆ ਜਿਨ੍ਹਾਂ ਨੂੰ ਆਪ ਡੀਲ ਕਰਦੇ ਆ, ਉਹ ਕਰਨਾ ਚਾਹੀਦਾ ਸਮੇਂ ਦੇ ਹਿਸਾਬ ਨਾਲ।
ਹੂੰ। ਜਿਵੇਂ ਅਸੀਂ ਦੇਖਦੇ ਹਾਂ ਵੀ ਕਈ ਵੱਡੀਆਂ ਵੱਡੀਆਂ ਗੇਮਸ ਨੇ, ਵੱਡੀਆਂ ਦੀ ਵੱਡੀਆਂ ਗੇਮਸ ਜਿਹੜੀਆਂ ਲੋਕੀ ਇੰਡੀਅਨ ਲੈਵਲ ਤੇ ਖੇਡਦੇ ਨੇ, ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਖੇਡਦੇ ਆ, ਜਿਨ੍ਹਾਂ ਦੇ ਵੱਡੇ ਵੱਡੇ ਹੁਣ ਪਿੱਛੇ ਹੋ ਕੇ ਵੀ ਹਟਿਆ, ਮੈਂ ਨਾਮ ਲਵਾਂਗਾ ਐਵੇਂ ਸਾਰਿਆਂ ਨੂੰ ਪਤਾ ਲੱਗ ਜਾਣਾ, ਫਿਕਸਿੰਗ ਬੜੀ ਹੋ ਗਈ ਉਹਦੇ 'ਚ।
ਹੂੰ ਹੂੰ ਹੂੰ
ਕਿ ਭਲਵਾਨੀ ਦੇ ਵਿੱਚ ਵੀ ਫਿਕਸਿੰਗ ਵੜ ਗਈ?
ਭਾਜੀ ਫਿਕਸਿੰਗ ਕਹਿਣਾ ਬਹੁਤ ਰੋਂਗ ਹੋ ਗਿਆ ਲਫ਼ਜ਼
ਹੂੰ।
ਇਹ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਵੀ ਉੱਨੀ ਇੱਕੀ, ਉੱਨੀ ਇੱਕੀ ਦਾ ਮਤਲਬ ਹੁੰਦਾ ਆ ਵੀ ਮੰਨ ਲਓ ਹੁਣ ਕਿਸੇ ਵੱਡੇ ਭਲਵਾਨ ਦੇ ਸੱਟ ਲੱਗ ਗਈ, ਤੁਹਾਡਾ ਪਿੰਡ ਸਾਰਾ ਉਹਨੂੰ ਚਾਹੁੰਦਾ ਇਲਾਕਾ ਦੇਖਣਾ ਵੀ ਜੀ ਉਸ ਭਲਵਾਨ ਨੂੰ ਦੇਖਣਾ।
ਤੁਸੀਂ ਪ੍ਰਿਤਪਾਲ ਫਗਵਾੜਾ ਲਾ ਲਓ, ਵੀ ਸਾਰਾ ਪਿੰਡ ਕਹਿੰਦੇ ਪ੍ਰਿਤਪਾਲ ਫਗਵਾੜੇ ਨੂੰ ਦੇਖਣਾ।
ਹੂੰ। ਪ੍ਰਿਤਪਾਲ ਫਗਵਾੜੇ ਨੂੰ
ਤੇ ਹੁਣ ਪ੍ਰਿਤਪਾਲ ਤਾਂ ਸਾਡੇ ਕਹਿਣ ਤੇ ਆ ਜਾਊਗਾ ਜੀ ਲੱਖ ਰੁਪਏ 'ਚ, ਉੱਦਾਂ ਤਾਂ ਉਹ ਲੈਂਦਾ ਦੋ ਲੱਖ ਢਾਈ ਲੱਖ।
ਦੋ ਲੱਖ ਢਾਈ।
ਤੇ ਹੁਣ ਜਿਹਨੇ ਗਾਂਹ ਪ੍ਰਿਤਪਾਲ ਨਾਲ ਘੁਲਣਾ, ਉਹ ਪ੍ਰਿਤਪਾਲ ਦੇ ਲੈਵਲ ਦਾ, ਉਹ ਫਿਰ ਢਾਈ ਲੱਖ ਤੋਂ ਕਹਿੰਦਾ ਯਾਰ ਤੁਹਾਡਾ ਪ੍ਰਿਤਪਾਲ ਨਾਲ ਪਿਆਰ ਹੋਊਗਾ, ਸਾਡਾ ਨਹੀਂ ਹੈ, ਵੀ ਅਸੀਂ ਤਾਂ ਇੰਨੇ ਲਵਾਂਗੇ। ਫਿਰ ਉੱਥੇ ਕਮੇਟੀ ਕੀ ਕਰੇ, ਕਮੇਟੀ ਦਾ ਬਜਟ ਘੱਟ। ਫਿਰ ਕਮੇਟੀ ਉੱਥੇ ਉੱਨੀ ਇੱਕੀ ਕਰਦੀ ਆ ਵੀ ਪ੍ਰਿਤਪਾਲ ਤੋਂ ਹਲਕਾ ਬੰਦਾ ਲੱਭਦੀ ਆ ਜਿਹੜਾ ਜਾਇਜ਼ ਪੈਸਿਆਂ 'ਚ ਆ ਜਾਵੇ, ਚਾਲੀ 'ਚ ਆ ਜਾਵੇ, ਪੈਂਤੀ 'ਚ ਆ ਜਾਵੇ, ਤੀਹ 'ਚ ਆ ਜਾਵੇ। ਫਿਰ ਉਹ ਪ੍ਰਿਤਪਾਲ ਨਾਲ ਘੁਲਦਾ। ਹੁਣ ਪ੍ਰਿਤਪਾਲ ਨੇ ਤਾਂ ਭਾਈ ਉਹੀ ਕੰਮ ਕਰਨਾ ਜੋ ਉਹਦੇ ਜਾਨ ਅੰਦਰ ਹੈਗਾ ਹੀ ਆ।
ਹੂੰ।
ਕੋਈ ਵੀ ਭਲਵਾਨ ਹੈ ਮੋਸਟਲੀ ਉਹ ਲੋਕਾਂ ਨੂੰ ਲੱਗਦਾ ਵੀ ਲੈ ਵੀ ਇਹ ਫਿਕਸਿੰਗ ਹੋ ਭਾਜੀ, ਫਿਕਸ ਉਹ ਨਹੀਂ ਭਾਜੀ, ਉਹ ਰੋਂਗ ਆ ਯਾਰ।
ਕੰਮ ਫਿਕਸ ਹੋ ਗਿਆ। ਹੂੰ। ਮੈਂਡੀ ਟੱਕਰ ਆਈ ਕਦੇ ਉੱਥੇ?
ਹਾਂ ਭਾਜੀ ਬਿਲਕੁਲ ਆਈ, ਮਹਿੰਦੀ ਤੱਕਰ ਆਈ ਹੈ, ਕਈ ਵਾਰੀ ਆਈ ਹੈ।
ਹੂੰ।
ਫਿਲਮ ਦੀ ਓਪਨਿੰਗ ਲਈ ਮੈਨੂੰ ਸੱਦ ਲਿਆ ਉਹਨੇ।
ਹੂੰ।
ਮੈਂ ਐਸੇ ਲਵਾਜ 'ਚ ਰਹਿੰਦਾ ਭਾਜੀ।
<laughs>
ਮਾਲ 'ਚ ਲੁਧਿਆਣੇ ਜਿਹੜਾ ਲਾਂਟੇ ਮੋਲ ਆ, ਬੜਾ ਇਕੱਠ, ਬੜਾ ਮੀਡੀਆ ਇਕੱਠਾ ਹੋਇਆ। ਮੈਂ ਹਾਂ ਉਹ ਮੈਂ ਉੱਥੇ ਸਾਈਡ 'ਤੇ ਖੜ੍ਹ ਗਿਆ, ਸਾਰੇ ਮੀਡੀਆ ਮੇਰੇ ਵੱਲ ਦੇਖੇ, ਹੋਰ ਲੋਕ ਦੇਖਣ ਵੀ ਬਾਬਾ ਕਿੱਥੇ ਆ ਗਿਆ, ਕਿਆ ਮੰਗਣ।
ਚੰਡੀਗੜ੍ਹ ਆਈਲੈਂਡ ਨੂੰ। ਬਾਬਾ ਕਿੱਥੇ ਆ ਗਿਆ?
ਪੁੱਛਿਆ ਨਹੀਂ ਕਿਸੇ ਨੇ।
ਹੂੰ।
ਤੇ ਇੱਕ ਛੋਟੀ ਜਿਹੀ ਬੱਚੀ ਆਈ, ਕਹਿੰਦੀ ਵੀਰੇ ਤੁਸੀਂ ਅੰਦਰ ਬਹਿ ਜਾਓ, ਸ਼ੇਖਰ ਵੀਰੇ ਨੇ ਕਿਹਾ ਵੀ ਬਾਬਾ ਜੀ ਨੂੰ ਉੱਧਰ ਬਿਠਾ ਲਓ। ਸ਼ੇਖਰ ਵੀਰਾ ਮੈਂਡੀ ਦਾ ਘਰ ਵਾਲਾ।
ਓਕੇ।
ਤੇ ਜਦੋਂ ਭਾਜੀ ਸਾਰੇ ਮੈਂਡੀ ਦੀ ਵੇਟ ਕਰਦੇ ਸੀ, ਮੈਂਡੀ ਆਈ, ਮੈਂਡੀ ਵਾਲਾ ਕੈਮਰੇ ਫੋਕਸ ਸੀਗੇ, ਉਹਨੇ ਸਾਰਿਆਂ ਨੂੰ ਕੁਇਕਲੀ ਮਿਲ ਕੇ ਹੈਲੋ ਹੈਲੋ ਕਰਨ ਤੋਂ ਬਾਅਦ ਸਿੱਧਾ ਹੀ ਮੇਰੇ ਕੋਲ ਆ ਗਈ।
ਹੂੰ।
ਕਹਿੰਦੀ ਵੀਰੇ ਮੈਨੂੰ ਬਹੁਤ ਖੁਸ਼ੀ ਆ, ਉਹਨੇ ਮੈਨੂੰ ਜੱਫੀ ਪਾ ਲਈ। ਮੈਂ ਕਿਹਾ ਧੰਨਵਾਦ। ਔਰ ਫਿਰ ਸਾਰਿਆਂ ਦਾ ਧਿਆਨ ਮੇਰੇ ਵੱਲ ਆ ਗਿਆ ਵੀ ਇਹ ਵੀ ਬੰਦਾ ਹੈਗਾ ਕੋਈ। ਫਿਰ ਮੇਲੇ 'ਤੇ ਇੱਥੇ ਭੁੰਜੇ ਬੈਠੀ ਰਹੀ ਮੈਟ 'ਤੇ, ਕੋਈ ਉਹਨੇ ਕੁਰਸੀ ਨਹੀਂ ਮੰਗੀ, ਕੋਈ ਸੋਫਾ ਨਹੀਂ ਮੰਗਿਆ, ਤਿੰਨ ਚਾਰ ਘੰਟੇ ਬੈਠੀ ਰਹੀ। ਕੋਈ ਕੋਈ ਮਤਲਬ ਐਟੀਟਿਊਡ ਨਹੀਂ, ਹਰ ਬੱਚਿਆਂ ਨੇ ਫੋਟੋ ਕਰਾਈ, ਹਰ ਸੰਗਤ ਦੇ ਸੇਵਾਦਾਰ ਨੇ, ਕੋਈ ਲੈਣਾ ਦੇਣਾ ਨਹੀਂ ਭਾਜੀ। ਨਾਰਮਲੀ ਭੁੰਜੇ ਬੈਠ ਕੇ ਉਹਨੇ ਕੜ੍ਹੀ ਚੌਲ ਖਾਧੇ, ਲੰਗਰ ਖਾਧੀ, ਕਹਿੰਦੀ ਵੀਰੇ ਕੜ੍ਹੀ ਬਹੁਤ ਸਵਾਦ ਹੈ।
ਸੰਗਤ ਦੇ ਵਿੱਚ ਬਹਿ ਕੇ।
ਹਾਂ ਬਿਲਕੁਲ ਭਾਜੀ, ਸੰਗਤ 'ਚ ਬੈਠ। ਚੰਗੇ ਲੋਕਾਂ ਨਾਲ ਪਰਮਾਤਮਾ ਚੰਗੇ ਹੀ ਲੋਕ ਮਿਲਾਉਂਦਾ।
ਹੂੰ।
ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ।
ਨੀਅਤ ਸਾਫ਼ ਹੋਣੀ।